ਅਕਾਲੀ ਦਲ ਦੇ ਵਿੱਚ ਵੱਡਾ ਖੜਾਕ ਹੋ ਰਿਹਾ ਹੈ। ਅਕਾਲੀ ਦਲ ਦੇ ਵਿੱਚ ਵੱਡੀਆਂ ਪਰਿਸਥਿਤੀਆਂ ਬਦਲਣ ਲੱਗੀਆਂ ਨੇ। ਬਾਦਲ ਪਰਿਵਾਰ ਦੇ ਵਿੱਚ ਵੱਡੀਆਂ ਤਰੇੜਾਂ ਨਜ਼ਰ ਆ ਰਹੀਆਂ ਨੇ। ਜੀ ਹਾਂ, ਬਾਦਲ ਪਰਿਵਾਰ ਦੇ ਵਿੱਚ ਇਸ ਕਦਰ ਖਾਨਾ ਜੰਗੀ ਸ਼ੁਰੂ ਹੋ ਚੁੱਕੀ ਹੈ ਕਿ ਹੁਣ ਸਾਲੇ ਜੀਜੇ ਦੀ ਲੜਾਈ ਖੁੱਲ੍ਹ ਕੇ ਸਾਹਮਣੇ ਆ ਚੁੱਕੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਭ ਕੁਝ ਠੀਕ ਠਾਕ ਨਹੀਂ ਹੈ। ਸੁਖਬੀਰ ਸਿੰਘ ਬਾਦਲ ਨੂੰ ਇਸੇ ਕਰਕੇ ਸਖਤ ਫੈਸਲੇ ਲੈਣੇ ਪੈ ਰਹੇ ਨੇ। ਸੁਖਬੀਰ ਸਿੰਘ ਬਾਦਲ ਦੇ ਜੀਜਾ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ ਹੈ। ਬਾਦਲ ਪਰਿਵਾਰ ਦੇ ਨਾਲ ਆਦੇਸ਼ ਪ੍ਰਤਾਪ ਸਿੰਘ ਕੈਰੋਂ ਪਰਿਵਾਰ ਦਾ ਸਬੰਧ ਬੜਾ ਤਕੜਾ ਹੈ। ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਧੀ ਜਿਹੜੀ ਹੈ ਉਹ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਜਾਣੀ ਕਿ ਬੀਬਾ ਪ੍ਰਨੀਤ ਕੌਰ ਨੂੰ ਉਹਨਾਂ ਦੇ ਨਾਲ ਵਿਆਹਿਆ ਸੀ। ਲਗਾਤਾਰ ਮੰਤਰੀ ਰਹੇ, ਬੜੇ ਚੁੱਪ ਚਪੀਤੇ ਜੇ ਮੰਤਰੀ ਰਹੇ ਨੇ, ਵਿਵਾਦਾਂ 'ਚ ਬਹੁਤਾ ਨਹੀਂ ਆਉਂਦੇ। ਮਾਝੇ ਦੇ ਪੱਟੀ ਇਲਾਕੇ 'ਚ ਖਾਸ ਕਰਕੇ ਅਤੇ ਅੰਮ੍ਰਿਤਸਰ ਦੇ ਇਲਾਕੇ 'ਚ ਠੀਕ ਠਾਕ ਪ੍ਰਭਾਵ ਹੈ। ਪਰ ਲੋਕ ਸਭਾ ਚੋਣਾਂ ਦੇ ਵਿੱਚ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਪਾਰਟੀ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨਾਲ ਖੁੱਲ੍ਹ ਕੇ ਨਾ ਚੱਲਣਾ ਅਤੇ ਉਹਨਾਂ ਦਾ ਅੰਦਰ ਖਾਤੇ ਵਿਰੋਧ ਕਰਨਾ। ਮੈਂ ਤੁਹਾਨੂੰ ਇੱਕ ਦੋ ਦਿਨ ਪਹਿਲਾਂ ਖਬਰ ਦਿੱਤੀ ਸੀ, ਜਦੋਂ ਮੈਂ ਖਡੂਰ ਸਾਹਿਬ ਹਲਕੇ ਦਾ ਹਾਲ ਤੁਹਾਨੂੰ ਦੱਸਿਆ ਸੀ, ਤਾਂ ਉਸ ਸਮੇਂ ਮੈਂ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਖੁੱਲ੍ਹ ਕੇ ਨਹੀਂ ਚੱਲ ਰਹੇ। ਉਹਨਾਂ ਨੇ ਆਪਣੇ ਸਮਰਥਕਾਂ ਨੂੰ ਦੱਬਵੀਂ ਅੱਖ ਨਾਲ ਅੰਮ੍ਰਿਤਪਾਲ ਨਾਲ ਚੱਲਣ ਦਾ ਇਸ਼ਾਰਾ ਕੀਤਾ ਹੋਇਆ ਹੈ। ਇਸੇ ਕਰਕੇ ਵਿਰਸਾ ਸਿੰਘ ਵਲਟੋਹਾ ਨੇ ਸ਼ਿਕਾਇਤ ਕੀਤੀ ਅਤੇ ਜਿਹੜੀ ਸ਼ਿਕਾਇਤ ਦੇ ਉੱਤੇ ਤੁਰੰਤ ਕਾਰਵਾਈ ਕਰਦਿਆਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ। ਵਿਰਸਾ ਸਿੰਘ ਵਲਟੋਹਾ ਦੀ ਸ਼ਿਕਾਇਤ ਤੇ ਕਾਰਵਾਈ ਹੋਈ ਹੈ। ਇਸ ਦੀ ਜਾਣਕਾਰੀ ਪਾਰਟੀ ਦੇ ਸੀਨੀਅਰ ਆਗੂ ਅਤੇ ਜਨਰਲ ਸਕੱਤਰ, ਸਾਬਕਾ ਰਾਜ ਸਭਾ ਮੈਂਬਰ ਬਲਵਿੰਦਰ ਸਿੰਘ ਭੂੰਦੜ ਨੇ ਦਿੱਤੀ ਹੈ। ਇਹ ਇੱਕ ਅਹਿਮ ਗੱਲ ਹੈ, ਇੱਕ ਵੱਡਾ ਕਾਰਵਾਈ ਹੈ। ਬਾਦਲ ਪਰਿਵਾਰ ਦੇ ਵਿੱਚ ਸਭ ਕੁਝ ਠੀਕ ਠਾਕ ਨਹੀਂ ਹੈ, ਇਹ ਇਸ ਦਾ ਸਬੂਤ ਹੈ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਪਾਰਟੀ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਦੇ ਨਾਲ ਖੁੱਲ੍ਹ ਕੇ ਚੱਲਣਾ ਤਾਂ ਦੂਰ ਦੀ ਗੱਲ ਹੈ, ਉਹ ਉਹਨਾਂ ਦਾ ਵਿਰੋਧ ਕਰ ਰਹੇ ਸੀ, ਆਪਣੇ ਸਮਰਥਕਾਂ ਨੂੰ ਅੰਮ੍ਰਿਤਪਾਲ ਦੇ ਹੱਕ 'ਚ ਚੱਲਣ ਲਈ ਕਹਿ ਚੁੱਕੇ ਸਨ। ਉਹਨਾਂ ਨੇ ਕੋਈ ਵੱਡੀ ਰੈਲੀ ਨਹੀਂ ਕੀਤੀ, ਕੋਈ ਸਰਗਰਮੀ ਨਹੀਂ ਕੀਤੀ। ਉਸ ਦਿਨ ਮੈਂ ਤੁਹਾਨੂੰ ਇਹ ਖਬਰ ਦਿੱਤੀ ਸੀ ਕਿ ਸ਼ਾਇਦ ਉਹ ਚੱਲ ਪੈਣ, ਕਿਉਂਕਿ ਉਹ ਆਏ ਆ ਹਲਕੇ 'ਚ, ਸਰਗਰਮ ਹੋਏ ਆ, ਮਾੜੇ ਮੋਟੇ ਮਰਗਾਂ ਤੇ ਖੁਸ਼ੀਆਂ ਦੇ ਪ੍ਰੋਗਰਾਮਾਂ 'ਚ ਸ਼ਰੀਕ ਹੋ ਰਹੇ ਆ। ਪਰ ਅੱਜ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਇੱਕ ਅਹਿਮ ਹੈ। ਹੁਣ ਇਹਨੂੰ ਡੀਕੋਡ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਦੋ ਚੀਜ਼ਾਂ ਨੇ, ਵਿਰਸਾ ਸਿੰਘ ਵਲਟੋਹਾ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਪਹਿਲਾਂ ਤੋਂ ਹੀ 36 ਦਾ ਅੰਕੜਾ ਹੈ। ਅੱਜ ਤੋਂ ਨਹੀਂ, ਜਦੋਂ ਦੇ ਦੋਵੇਂ ਸਿਆਸਤ ਦੇ ਵਿੱਚ, ਪਹਿਲਾਂ ਜਦੋਂ ਅਕਾਲੀ ਸਰਕਾਰਾਂ ਵੀ ਰਹੀਆਂ ਨੇ ਪ੍ਰਕਾਸ਼ ਸਿੰਘ ਬਾਦਲ ਦੀਆਂ ਦੋ ਲਗਾਤਾਰ 2007 ਤੇ 12 ਵਾਲੀ, ਉਦੋਂ ਵੀ ਇਹਨਾਂ ਦੇ ਵਿਚਕਾਰ ਕਿਤੇ ਨਾ ਕਿਤੇ ਤਣਾਅ ਦੇਖਣ ਨੂੰ ਮਿਲਦਾ ਸੀ, ਪਰ ਸੱਤਾ ਸੀ। ਵਿਰਸਾ ਸਿੰਘ ਵਲਟੋਹਾ ਆਪਣਾ ਕੰਮ ਕਰੀ ਜਾਂਦੇ ਸਨ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਆਪਣਾ ਕੰਮ ਕਰੀ ਜਾਂਦੇ ਸਨ। ਇਹ ਸਾਰੀ ਸਥਿਤੀ ਸੀ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਇਲੈਕਟ੍ਰੋਲਿਕ ਮਾਮਲੇ ਦੇ ਵਿੱਚ, ਜਾਣੀ ਕਿ ਚੁਣਾਵੀ ਖੇਤਰ ਦੇ ਵਿੱਚ ਪਿਛਲੇ ਦੋ ਇਲੈਕਸ਼ਨ ਬੜੇ ਕਸੂਤੇ ਫਸੇ ਰਹੇ ਆ, ਤਿੰਨ ਇਲੈਕਸ਼ਨ। 2012 ਵਾਲਾ ਇਲੈਕਸ਼ਨ ਵੀ ਉਹਨਾਂ ਨੇ 100 ਤੋਂ ਘੱਟ ਵੋਟਾਂ ਦੇ ਨਾਲ ਜਿੱਤਿਆ ਸੀ।
ਉਹਦੇ ਬਾਰੇ ਕਈ ਚਰਚਾਵਾਂ ਨੇ। ਇਸ ਕਰਕੇ ਵਿਰਸਾ ਸਿੰਘ ਵਲਟੋਹਾ ਜ਼ਿਲ੍ਹਾ ਜਥੇਦਾਰ ਰਹੇ, ਹਮੇਸ਼ਾ ਟਕਰਾ ਰਿਹਾ। ਕਦੇ ਤਾਂ ਆਦੇਸ਼ ਪ੍ਰਤਾਪ ਕੈਰੋਂ ਦਾ ਪਰਿਵਾਰ ਇਹ ਗੱਲ ਕਹਿੰਦਾ ਸੀ ਕਿ ਅਸੀਂ ਖੇਮਕਰਨ ਜਾਣਾ ਹੈ, ਸਾਨੂੰ ਦੋ ਹਲਕੇ ਚਾਹੀਦੇ ਆ। ਕਦੇ ਵਿਰਸਾ ਸਿੰਘ ਵਲਟੋਹਾ ਕਹਿੰਦੇ ਸੀ ਅਸੀਂ ਵੀ ਪੱਟੀ ਜਾਣਾ ਹੈ, ਸਾਨੂੰ ਵੀ ਦੋ ਹਲਕੇ ਚਾਹੀਦੇ ਆ। ਬੜੀ ਉਲਝੀ ਹੋਈ ਸਥਿਤੀ ਸੀ, ਕਿਉਂਕਿ ਕੈਰੋਂ ਪਰਿਵਾਰ ਕੋਲ ਇਸ ਵਾਰ ਆਪਸ਼ਨ ਖੁੱਲ ਚੁੱਕਿਆ ਹੈ ਕਿ ਉਹ ਕਹਿ ਦੇਣ ਕਿ ਭਾਈ ਇਹਨੂੰ ਵੋਟ ਪਾਓ। ਇਸ ਕਰਕੇ ਇਹ ਚੱਕਰ ਦੇ ਵਿੱਚ ਕੈਰੋਂ ਪਰਿਵਾਰ ਜਿਹੜਾ ਆ ਵਿਰਸਾ ਸਿੰਘ ਵਲਟੋਹਾ ਦੇ ਖੜੇ ਹੋਣ ਕਰਕੇ, ਇੱਕ ਇਹ ਵੀ ਗੱਲ ਹੈ ਨਾ ਕਿ ਕੈਰੋਂ ਪਰਿਵਾਰ ਤਿੰਨ ਚਾਰ ਚੀਜ਼ਾਂ ਚਾਹੁੰਦਾ ਸੀ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਇਹ ਚਾਹੁੰਦੇ ਸਨ ਕਿ ਉਹਨਾਂ ਨੂੰ ਉਮੀਦਵਾਰ ਬਣਾਇਆ ਜਾਵੇ, ਉਹ ਗੱਲ ਖੂਹ ਖਾਤੇ ਪੈ ਗਈ, ਉਹਨਾਂ ਨੂੰ ਉਮੀਦਵਾਰ ਨਹੀਂ ਬਣਾਇਆ ਗਿਆ। ਫਿਰ ਉਹ ਚਾਹੁੰਦੇ ਸਨ ਕਿ ਘੱਟੋ ਘੱਟ ਮੇਰੀ ਸਲਾਹ ਦੇ ਨਾਲ ਉਮੀਦਵਾਰ ਬਣਾਇਆ ਜਾਵੇ, ਉਹ ਵੀ ਸੁਖਬੀਰ ਸਿੰਘ ਬਾਦਲ ਨੇ ਬਹੁਤੀ ਗੱਲ ਬੋਦਰ ਨਹੀਂ ਕੀਤੀ ਤੇ ਅਚਾਨਕ ਵਿਰਸਾ ਸਿੰਘ ਵਲਟੋਹਾ ਦਾ ਨਾਂ ਫਾਈਨਲ ਕਰ ਲਿਆ ਗਿਆ। ਇਸ ਕਰਕੇ ਕਿਉਂਕਿ ਹੁਣ ਵਿਰਸਾ ਸਿੰਘ ਵਲਟੋਹਾ ਨਾਲ ਤਾਂ ਉਹਨਾਂ ਦੀ ਪਹਿਲਾਂ ਹੀ ਨਹੀਂ ਬਣਦੀ ਕੈਰੋਂ ਹੋਣਾ ਦੀ, ਤਾਂ ਇਹ ਸਾਰੀਆਂ ਸਥਿਤੀਆਂ ਬਣ ਗਈਆਂ। ਇਹ ਸਾਰੀਆਂ ਸਥਿਤੀਆਂ ਜਦੋਂ ਪੈਦਾ ਹੋ ਗਈਆਂ ਤਾਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ ਚੁੱਪ ਵੱਟ ਲਈ। ਚੁੱਪ ਹੀ ਨਹੀਂ ਵੱਟੀ, ਉਹਨਾਂ ਨੇ ਇਸ਼ਾਰਾ ਕਰਤਾ, ਭਾਈ ਤੁਸੀਂ ਉਧਰਲੇ ਪਾਸੇ ਚੱਲੋ। ਇਸ ਦੀ ਸ਼ਿਕਾਇਤ ਵਿਰਸਾ ਸਿੰਘ ਵਲਟੋਹਾ ਨੇ ਪਾਰਟੀ ਨੂੰ ਕੀਤੀ, ਪਾਰਟੀ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾਤਾ। ਹੁਣ ਗੱਲ ਇਹ ਹੈ ਕਿ ਬਾਦਲ ਪਰਿਵਾਰ ਦੇ ਵਿੱਚ ਕੀ ਸਥਿਤੀ ਰਹੂਗੀ, ਬਾਦਲ ਪਰਿਵਾਰ ਕਿਵੇਂ ਵਿਚਰੂਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਤੇ ਆਦੇਸ਼ ਪ੍ਰਤਾਪ ਕੈਰੋਂ ਦਾ ਕੋਈ ਮਾਮੂਲੀ ਰਿਸ਼ਤਾ ਨਹੀਂ ਹੈ। ਸੁਖਬੀਰ ਸਿੰਘ ਬਾਦਲ ਦੀ ਭੈਣ ਜਿਹੜੇ ਨੇ ਉਹ ਕੈਰੋਂ ਪਰਿਵਾਰ ਦੀ ਨੂੰਹ ਨੇ ਅਤੇ ਕੋਈ ਮਾੜੀ ਮੋਟੀ ਗੱਲ ਨਹੀਂ। ਗੱਲ ਇਹ ਵੀ ਹੈ ਕਿ ਬੀਬਾ ਜੀ ਬਹੁਤ ਪ੍ਰਭਾਵਸ਼ਾਲੀ ਹੈ ਪਰਿਵਾਰ ਦੇ ਵਿੱਚ। ਬੀਬਾ ਪਰਨੀਤ ਕੌਰ ਨੇ ਜਿਹੜੇ ਆਦੇਸ਼ ਪ੍ਰਤਾਪ ਕੈਰੋਂ ਦੇ ਪਤਨੀ ਤੇ ਸੁਖਬੀਰ ਸਿੰਘ ਬਾਦਲ ਦੇ ਭੈਣ, ਉਹ ਬਾਦਲ ਪਰਿਵਾਰ ਤੇ ਕੈਰੋਂ ਪਰਿਵਾਰ 'ਚ ਬਹੁਤ ਪ੍ਰਭਾਵਸ਼ਾਲੀ ਹੈ। ਅੱਗੇ ਜਾ ਕੇ ਕੀ ਹੋਣਾ, ਸਾਲੇ ਜੀਜੇ ਦੀ ਲੜਾਈ ਕਹਿ ਲਓ ਇਹਨੂੰ, ਚਾਹੇ ਤੁਸੀਂ ਚਾਹੇ ਪਰਿਵਾਰ ਦੀ ਅੰਦਰੂਨੀ ਖਾਨਾ ਜੰਗੀ ਕਹਿ ਲਓ, ਪਰ ਇਹ ਅਕਾਲੀ ਦਲ ਲਈ ਬੜੀ ਘਾਤਕ ਸਿੱਧ ਹੋਣ ਵਾਲੀ ਹੈ। ਬਾਦਲ ਪਰਿਵਾਰ ਦੇ ਵਿੱਚ ਤਰੇੜਾਂ ਇੱਥੋਂ ਤੱਕ ਆ ਗਈਆਂ ਕਿ ਹੁਣ ਜਿਹੜਾ ਉਹ ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਚੋਂ ਬਾਹਰ ਕੱਢਣਾ ਪੈ ਜੇ। ਸੁਖਬੀਰ ਬਾਦਲ ਦੀ ਪਕੜ ਇੰਨੀ ਕਮਜ਼ੋਰ ਹੋ ਗਈ ਕਿ ਉਹ ਆਪਣੀ ਭੈਣ ਤੇ ਆਪਣੇ ਜੀਜੇ ਨੂੰ ਨਾ ਮਨਾ ਸਕਣ ਤੇ ਪਾਰਟੀ ਦੇ ਫੈਸਲੇ, ਜਾਣੀ ਕਿ ਸੁਖਬੀਰ ਬਾਦਲ ਦਾ ਫੈਸਲਾ ਸੀ ਨਾ ਵਲਟੋਹਾ ਹੋਰਾਂ ਨੂੰ ਟਿਕਟ ਦੇਣੀ, ਇਹ ਕਿਸੇ ਤੀਜੇ ਬੰਦੇ ਦਾ ਫੈਸਲਾ ਤਾਂ ਨਹੀਂ ਸੀਗਾ। ਇਸ ਕਰਕੇ ਇਹ ਬੜੀ ਗੱਲ ਹੈ ਕਿ ਸੁਖਬੀਰ ਬਾਦਲ ਦੀ ਪਕੜ ਆਪਣੇ ਪਰਿਵਾਰ ਤੇ ਹੀ ਕਮਜ਼ੋਰ ਹੋ ਚੁੱਕੀ ਹੈ। ਇਹਦੇ ਨਤੀਜੇ ਅਕਾਲੀ ਦਲ ਲਈ ਬਹੁਤੇ ਸੌਖੇ ਨਹੀਂ ਹੋਣਗੇ। ਅਕਾਲੀ ਦਲ ਦਾ ਜਥੇਦਾਰ, ਅਕਾਲੀ ਦਲ ਦਾ ਵਰਕਰ ਤੇ ਸਪੋਰਟਰ ਇਸ ਵਾਰ ਸਰਗਰਮ ਹੈ, ਪਾਰਟੀ ਲਈ ਖੁੱਲ੍ਹ ਕੇ ਚੱਲ ਰਿਹਾ ਹੈ, ਬੜੀ ਤੇਜ਼ੀ ਨਾਲ ਚੱਲ ਰਿਹਾ ਹੈ। ਪਰ ਪਾਰਟੀ ਦੀ ਕਿਆਦਤ, ਲੀਡਰਸ਼ਿਪ ਕਹਿੰਦੇ ਆ ਜਿਹਨੂੰ ਆਪਾਂ, ਉਹਦੇ ਵਿੱਚ ਜੇ ਪਕੜ ਕਮਜ਼ੋਰ ਹੁੰਦੀ ਹੈ ਤਾਂ ਫਿਰ ਵਰਕਰ ਦਾ ਜਿਹੜਾ ਮਨੋਬਲ ਹੈ, ਵਰਕਰ ਦਾ ਹੌਸਲਾ ਜਿਹੜਾ ਉਹ ਪਸਤ ਹੁੰਦਾ ਹੈ। ਇਹਦੇ ਨਤੀਜੇ ਅਕਾਲੀ ਦਲ ਨੂੰ ਬੜੇ ਗੰਭੀਰ ਭੁਗਤਣੇ ਪੈ ਸਕਦੇ ਆ। ਅਕਾਲੀ ਦਲ ਦੀ ਖਾਨਾ ਜੰਗੀ ਅਕਾਲੀ ਦਲ ਲਈ ਵੀ ਨੁਕਸਾਨਦੇਹ ਤੇ ਪੰਜਾਬ ਲਈ ਵੀ ਕਿਤੇ ਨਾ ਕਿਤੇ ਨੁਕਸਾਨਦੇਹ ਹੈ, ਕਿਉਂਕਿ ਕਿਸੇ ਵੀ ਪੋਲੀਟੀਕਲ ਖੇਤਰੀ ਧਿਰ ਦਾ ਕਮਜ਼ੋਰ ਹੋਣਾ ਉਸ ਖਿੱਤੇ ਲਈ ਸੁਭਾਵਿਕ ਜਿਹੀ ਗੱਲ ਹੈ ਕਿ ਉਹ ਘਾਤਕ ਹੁੰਦਾ, ਕਿਉਂਕਿ ਅਕਾਲੀ ਦਲ ਦੇ ਪਹਿਲਾਂ ਵਾਲੇ ਲੱਛਣਾਂ ਕਰਕੇ ਹੀ ਪੰਜਾਬ ਦੇ ਵਿੱਚ ਜਿਹੜੀਆਂ ਇਹ ਕਈ ਮੁੱਦੇ ਗੰਭੀਰ ਬਣੇ ਹੋਏ ਆ ਉਹ ਹੈਗੇ ਆ। ਜੇ ਅਕਾਲੀ ਦਲ ਸਹੀ ਹੁੰਦਾ ਤਾਂ ਉਹ ਸ਼ਾਇਦ ਪੈਦਾ ਹੀ ਨਾ ਹੁੰਦੇ ਤੇ ਜਾਂ ਅੱਗੇ ਨਾ ਵਧਦੇ। ਅਕਾਲੀ ਦਲ ਦੀ ਕਮਜ਼ੋਰੀਆਂ ਨੇ, ਅਕਾਲੀ ਦਲ ਦੀਆਂ ਹੁਣ ਸੰਗਠਕਤ ਯਾਨੀ ਕਿ ਜਥੇਬੰਦਕ ਕਮਜ਼ੋਰੀਆਂ ਜਿਹੜੀਆਂ ਨੇ, ਆਰਗੇਨਾਈਜੇਸ਼ਨਲ ਕਮਜ਼ੋਰੀਆਂ ਨੇ, ਉਹ ਵੀ ਉੱਭਰ ਰਹੀਆਂ ਨੇ। ਬਾਦਲ ਪਰਿਵਾਰ ਦੀ ਇਹ ਖਾਨਾ ਜੰਗੀ ਕਿੱਥੇ ਤੱਕ ਜਾਂਦੀ ਹੈ, ਕੀ ਰੰਗ ਲਿਆਉਂਦੀ ਹੈ, ਤਾਂ ਸਮਾਂ ਦੱਸੇਗਾ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਿਓ।